ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ My Home and My Work ਤੇ। ਤੇ ਚਲੋ ਜੀ, ਅੱਜ ਆਪਾਂ ਪਾਉਣੇ ਆ ਡਰਮ 'ਚ ਆਟਾ ਤੇ ਡਰਮ ਲਿਆ ਧੋ, ਇੱਕ ਮਿੰਟ ਮੂਰਤੀ। ਤੇ ਇਹਦੇ ਵਾਸਤੇ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਹਾਡੇ ਆਟੇ ਦੇ ਵਿੱਚ ਸੁਸਰੀ ਕਿਉਂ ਆਉਂਦੀ ਆ। ਸਾਰਿਆਂ ਦੇ ਆਟੇ ਸੁਸਰੀ ਆਉਂਦੀ ਆ ਕਿਉਂਕਿ ਦਸ ਪੰਦਰਾਂ ਦਿਨ ਵੀ ਆਟਾ ਨਹੀਂ ਕੱਢਦਾ ਡਰਮ ਦੇ ਵਿੱਚ। ਤੇ ਤੁਹਾਡੇ ਆਟੇ ਦੇ ਵਿੱਚ ਪਹਿਲਾਂ ਸੁਸਰੀ ਹੋਣੀ ਨਹੀਂ ਚਾਹੀਦੀ ਜੀ ਇਹਦੇ ਵਾਸਤੇ। ਤੇ ਆਪਾਂ ਤੁਹਾਨੂੰ ਨਵੀਂ ਬਿਲਕੁਲ ਟ੍ਰਿਕ ਦੱਸਦੇ, ਫ੍ਰੀ ਦੇ ਵਿੱਚ, ਕੋਈ ਖਰਚਾ ਨਹੀਂਗਾ। ਤੇ ਇਹ ਹੈਗੀ ਆ ਜੀ ਨਿੰਮ। ਨਿੰਮ ਦੀ ਤੁਸੀਂ ਇਸ ਤਰ੍ਹਾਂ ਟਾਹਣੀ ਦੇ ਨਾਲ ਆਹ ਚੀਜ਼ ਲੈ ਲੈਣੀ ਹੈ ਤੇ ਇਹਨੂੰ ਨਾ ਤੁਸੀਂ ਸੁੱਕ ਧੋ ਕੇ ਸੁਕਾ ਲਿਓ। ਕਈ ਵਾਰ ਹਨਾ ਜਾਨਵਰਾਂ ਦੀਆਂ ਬਿੱਠਾਂ ਵਗੈਰਾ ਉੱਤੇ ਹੁੰਦੀਆਂ, ਊਂ ਤਾਂ ਮੀਂਹ ਪਿਆ, ਦਰਖਤ ਸਾਫ਼ ਹੋਏ ਆ, ਤੇ ਇਹਨੂੰ ਧੋ ਕੇ ਸੁਕਾ ਲਿਓ ਤੇ ਫਿਰ ਤੁਸੀਂ ਨਾ ਇਹਨੂੰ ਆਟੇ ਦੇ ਵਿੱਚ ਇਸ ਤਰ੍ਹਾਂ ਹਰੀ ਨੂੰ ਹੀ ਰੱਖ ਦਿਓ ਤੇ ਤੁਹਾਡੇ ਆਟੇ ਦੇ ਵਿੱਚ ਕਦੇ ਵੀ ਸੁਸਰੀ ਨਹੀਂ ਪਊਗੀ। ਤੇ ਇਹ ਅਜਮਾਇਆ ਹੋਇਆ ਟ੍ਰਿਕ ਹੈ ਜੀ। ਤੇ ਆਹ ਲੈ ਮੂਰਤੀ, ਇਸ ਤਰ੍ਹਾਂ ਇਕੱਠਾ ਕਰਕੇ ਇਹਨੂੰ ਥੱਲੇ ਰੱਖ ਦੇ। ਇਸ ਤਰ੍ਹਾਂ ਕਰਕੇ ਆਪਾਂ ਡਰੰਮ ਦੇ ਥੱਲੇ ਪਾ ਦੇਣਾ ਇਹ ਤੇ ਉੱਤੇ ਆਪਾਂ ਪਾ ਦੇਣਾ ਆਟਾ। ਤੇ ਜੇਕਰ ਤੁਹਾਡਾ ਇਹ ਜਾਣੀ ਕਿ ਪੰਜਾਹ ਕਿੱਲੋ ਦਾ ਡਰੰਮ ਹੈ ਤੇ ਇਹਦੇ ਵਿੱਚ ਆਪਾਂ ਦੋ ਵਾਰਾਂ ਪਾਵਾਂਗੇ, ਜਦੋਂ ਅੱਧਾ ਪੈ ਗਿਆ, ਅੱਧੇ ਤੋਂ ਬਾਅਦ ਫੇਰ ਪਾਵਾਂਗੇ। ਤੇ ਜੇਕਰ ਤੁਹਾਡਾ ਥੋੜ੍ਹਾ ਆਟਾ ਤੇ ਫਿਰ ਤੁਸੀਂ ਇੱਕ ਵਾਰਾਂ ਥੱਲੇ ਹੀ ਕੇਰਾਂ ਪਾ ਦਿਓ ਤੇ ਤੁਹਾਡਾ ਆਟਾ ਕਦੇ ਵੀ ਖਰਾਬ ਨਹੀਂ ਹੋਊਗਾ। ਸੁਸਰੀ ਦੇ ਨਾਲ ਸੁੰਡ ਲਾਜ਼ਮੀ ਪੈਂਦੇ ਆ ਜੀ, ਹਨਾ, ਮੇਰੀਆਂ ਬੀਬੀਆਂ ਭੈਣਾਂ ਨੂੰ ਪਤਾ, ਹਨਾ, ਗੌਰ ਕਰਦੇ ਜਦੋਂ ਛਾਣਦੇ ਆ ਆਪਾਂ। ਤੇ ਜੇਕਰ ਤੁਹਾਡੇ ਆਟੇ ਦੇ ਵਿੱਚ ਸੁਸਰੀ ਕਈ ਵਾਰ ਆਪਦੇ ਕਣਕ ਦੇ ਵਿੱਚ ਨਾ ਵੀ ਹੋਵੇ, ਚੱਕੀ ਤੋਂ ਆ ਜਾਂਦੀ ਆ, ਹਨਾ, ਕਿਉਂਕਿ ਉੱਥੇ ਭਾਂਤ ਸੁਭਾਂਤ ਆਟਾ ਹੁੰਦਾ ਵਾ, ਤੇ ਉਹਦੇ ਵਾਸਤੇ ਤੁਸੀਂ ਛਾਣ ਲਿਓ ਆਟਾ ਪਹਿਲਾਂ ਵੀ ਸੁਸਰੀ ਦਾ ਕੋਈ ਦਾਣਾ ਵਿੱਚ ਹੋਣਾ ਨਹੀਂ ਚਾਹੀਦਾ, ਆਟਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਲਓ ਜੀ, ਇਸ ਤਰ੍ਹਾਂ ਇਹ ਤੇ ਆਪਾਂ ਵਿੱਚ ਹੀ ਇਹ ਪਾਤੀ, ਨਿੰਮ ਦੇ ਉੱਤੇ ਹੀ ਆਟਾ ਪਾਤਾ, ਕਿਉਂਕਿ ਆਟਾ ਤਾਂ ਆਪਾਂ ਛਾਨਣਾ ਹੀ ਹੁੰਦਾ ਡੇਲੀ। ਤੇ ਮੈਂ ਬਹੁਤ ਪਰੇਸ਼ਾਨ ਸੀ ਜੀ ਸੁਸਰੀ ਸੁੰਡ ਤੋਂ, ਤੇ ਬਿਲਕੁਲ ਫ੍ਰੀ ਦਾ ਤਰੀਕਾ ਜੀ ਇਹ। ਤੇ ਤੁਸੀਂ ਨਿੰਮ ਦੇ ਪੱਤੇ ਦੀ ਇੰਨੀ ਕੁ, ਨਿੰਮ ਦੇ ਪੱਤਿਆਂ ਦੀ ਟਾਹਣੀ ਦੀ ਇੰਨੀ ਕੁ ਗੌਰ ਕਰਨੀ ਆ ਜੀ, ਧੋ ਕੇ ਧੁੱਪ 'ਚ ਸੁਕਾ ਲਿਓ। ਕਈ ਵਾਰ ਜਾਲਾ ਜਿਹਾ ਪਿਆ ਹੁੰਦਾ ਜਾਂ ਮੱਕੜੀ ਵਗੈਰਾ ਪੱਤਿਆਂ ਨੂੰ ਜਾਂ ਬਿੱਠ ਜਾਨਵਰਾਂ ਦੀਆਂ ਬਿੱਠਾਂ ਵਗੈਰਾ ਹੁੰਦੀਆਂ, ਉਹਦੇ ਵਾਸਤੇ ਸਫਾਈ ਰੱਖ ਲਿਓ ਇਹਦੀ, ਇੰਨੀ ਕੁ ਗੱਲ ਹੈ। ਤੇ ਜੇਕਰ ਤੁਸੀਂ ਇਹ ਟ੍ਰਿਕ ਅਜਮਾਓਗੇ ਤਾਂ ਤੁਹਾਡਾ ਆਟਾ ਕਦੇ ਵੀ ਖਰਾਬ ਨਹੀਂ ਹੋਊਗਾ, ਮੈਂ ਗਰੰਟੀ ਦਿੰਦੀ ਹਾਂ ਜੀ ਇਸ ਗੱਲ ਦੀ, ਕਦੇ ਵੀ ਤੁਹਾਡੇ ਆਟੇ ਦੇ ਵਿੱਚ ਸੁਸਰੀ ਸੁੰਡ ਨਹੀਂ ਪਊਗਾ। ਲਓ ਜੀ, ਹੁਣ ਆਪਾਂ ਇਹਨੂੰ ਪਾ ਰਹੇ ਹਾਂ ਨਾਲ ਦੀ ਨਾਲ, ਤੇ ਜਦੋਂ ਇਹ ਅੱਧਾ ਕੁ ਪੈ ਗਿਆ ਤਾਂ ਆਪਾਂ ਥੋੜ੍ਹਾ ਜਿਹਾ ਹੋਰ ਪਾ ਦਾਂਗੇ ਨਿੰਮ ਲਿਆ ਕੇ, ਕਿਉਂਕਿ ਉਹ ਸਾਰਾ ਦੂਜੀ ਟਾਹਣੀ ਵੀ ਨਾਲ ਪੈ ਗਈ। ਦੋ ਲਿਆਂਦੀਆਂ ਸੀ ਮੈਂ, ਆਪਾਂ ਇੱਕ ਹੋਰ ਲੈ ਆਉਣੇ ਆ ਨਿੰਮ ਦੀ ਟਾਹਣੀ, ਤੇ ਉਹ ਵਿੱਚ ਪਾ ਕੇ ਤੇ ਆਪਾਂ ਇਹ ਪਿਛਲੀ ਵਾਰ ਇਸ ਤਰ੍ਹਾਂ ਅਜਮਾਇਆ ਸੀ ਮੈਂ ਜੀ, ਤੇ ਤੁਸੀਂ ਜ਼ਰੂਰ ਅਜਮਾਇਓ। ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਪੰਦਰਾਂ ਵੀਹਾਂ ਦਿਨਾਂ ਬਾਅਦ ਪਤਾ ਲੱਗ ਜੂਗਾ ਆਟੇ 'ਚ ਸੁਸਰੀ ਸੁੰਡ ਪੈਂਦਾ ਕਿ ਨਹੀਂ ਪੈਂਦਾ। ਠੀਕ ਹੈ ਜੀ, ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਟ੍ਰਿਕ ਮੇਰੀ ਤੁਹਾਨੂੰ ਵਧੀਆ ਲੱਗੀ। ਆਪਾਂ ਪਸ਼ੂਆਂ ਤੋਂ ਹਟ ਕੇ ਬਿਲਕੁਲ ਵੱਖਰੇ ਕਾ ਟ੍ਰਿਕ ਦੀ ਇਹ ਵੀਡੀਓ ਪਾਈ ਹੈ।
ਲਓ ਜੀ, ਇੰਨਾ ਆਪਾਂ ਆਟਾ ਪਾ ਲਿਆ ਤੇ ਹਾਂ, ਇਹ 'ਚ ਹੀ ਰੱਖਣੀ।
ਇਹਦੇ 'ਚ ਰੱਖ ਦੇ ਫਿਰ ਉੱਤੇ ਲਾ
ਤੇ ਹੁਣ ਆਪਾਂ ਫੇਰ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਰੱਖ ਦਾਂਗੇ ਤੇ ਉੱਤੇ ਆਪਾਂ ਹੋਰ ਆਟਾ ਪਾ ਦਾਂਗੇ, ਕਿਉਂਕਿ ਆਪਣਾ ਆਟਾ ਇਹ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਤੇ ਜ਼ਿਆਦਾ ਸੀ ਆਪਾਂ ਵਿੱਚੋਂ ਇਹਦੇ ਸੇਵੀਆਂ ਵੱਟਣੀਆਂ। ਪਾ ਦੇ, ਕੋਈ ਨਹੀਂ, ਕੌਲੇ ਨੂੰ ਫਿਰ ਮੈਂ ਚੁਕਾ ਦਿੰਦੀ ਤੇਰੇ ਨਾਲ।
ਜ਼ਿਆਦਾ ਨਾ ਹੋ ਜਾਂਦਾ ਫਿਰ।
ਹੂੰ ਨਹੀਂ ਹੁੰਦਾ, ਨੇੜੇ ਕਰ ਲਾ। ਲਓ ਜੀ, ਆਪਾਂ ਇਹਦੇ ਉੱਤੇ ਫੇਰ ਪਾ ਦਾਂਗੇ। ਆਪਾਂ ਕੋਈ ਝੂਠ ਨਹੀਂ ਆਂਦੇ, ਆਪਾਂ ਸਿੱਧੀ ਸੱਚੀ ਗੱਲ ਕਹਿੰਦੇ। ਤੁਸੀਂ ਇਹ ਟ੍ਰਿਕ ਜ਼ਰੂਰ ਅਜ਼ਮਾਇਓ ਜੀ, ਠੀਕ ਹੈ ਜੀ। ਤੇ ਇਹ ਆਪਾਂ ਦਸ ਕਿਲੋ ਆਟਾ ਵਾਜੂਗਾ ਜਿਹੜਾ, ਪੰਜਾਹ ਕਿਲੋ ਪਊਗਾ। ਦੂਜਾ ਆਪਾਂ ਸੇਵੀਆਂ ਵੱਟਣ ਵਾਸਤੇ ਕੱਢ ਲੈਣਾ ਜੀ। ਤੇ ਇਸ ਤਰ੍ਹਾਂ ਤੁਸੀਂ ਵੀ ਟ੍ਰਿਕ ਅਜ਼ਮਾਇਓ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਮੈਨੂੰ ਵੀ ਤੁਹਾਨੂੰ ਇਹ ਟ੍ਰਿਕ ਜਾਂ ਕਿਹਨੂੰ ਪਤਾ ਸੀ ਪਹਿਲਾਂ ਤੇ ਜੇ ਜੇ ਕਿਹਨੇ ਪਹਿਲੀ ਵਾਰ ਅਜ਼ਮਾਉਣੀ ਆ ਜੀ। ਸੁਸਰੀ ਸੁੰਡ ਤੋਂ ਸਾਰੇ ਪਰੇਸ਼ਾਨ ਆ, ਕੁਛ ਤਾਂ ਮੀਂਹ ਜ਼ਿਆਦੇ ਪਏ ਐਰਕੀ। ਆਪਣੇ ਜਿਹੜੇ ਬੇਸਿਕ ਮਸਾਲੇ ਆ, ਲੂਣ ਮਿਰਚ ਮਸਾਲੇ, ਹਲਦੀਆਂ, ਉਹਨਾਂ 'ਚ ਵੀ ਸੁੰਡੀ ਢੋਰਾ ਪਿਆ। ਤੁਸੀਂ ਧੁੱਪ ਲਵਾ ਸਕਦੇ ਆ ਨਾ ਉਹਨਾਂ ਨੂੰ ਵੀ। ਘਰੇਲੂ ਸਮਾਨ ਜਿਹੜਾ ਆਪਣਾ ਹਰ ਇੱਕ ਲੀੜੇ ਕੱਪੜੇ ਤੋਂ ਲੈ ਕੇ ਤੇ ਠੀਕ ਹੈ ਜੀ। ਇਹ ਤੁਸੀਂ ਨਿੰਮ ਕੱਪੜਿਆਂ 'ਚ ਵੀ ਰੱਖ ਸਕਦੇ ਆ ਜੀ। ਅਖਬਾਰ 'ਚ ਲਪੇਟ ਲਿਓ ਵੀ ਜਿਵੇਂ ਕਈ ਵਾਰ ਕੱਪੜੇ ਨੂੰ ਨਿੰਮ ਦਾ ਹਰੇਵਾਈ ਚੜ੍ਹ ਨਾ ਜਾਵੇ, ਜਾਂ ਸੁਕਾ ਕੇ ਪਾ ਦਿਓ। ਤੇ ਇਹ ਬਹੁਤ ਫਾਇਦੇਮੰਦ ਹੈ, ਇਹ ਵਧੀਆ ਟ੍ਰਿਕ ਹੈ ਜੀ, ਤੁਸੀਂ ਜ਼ਰੂਰ ਅਜ਼ਮਾਇਓ। ਤੁਹਾਨੂੰ ਮੇਰਾ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ, ਆਟੇ 'ਚ ਨਿੰਮ ਪਾਉਣ ਦਾ ਸੌਖਾ ਤੇ ਆਸਾਨ ਤਰੀਕਾ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਆਪਦੇ ਆਟੇ ਨੂੰ ਸੁਸਰੀ ਸੁੰਡ ਤੋਂ ਬਚਾ ਸਕਦੇ ਆ। ਠੀਕ ਹੈ ਜੀ, ਓਕੇ ਬਾਏ ਜੀ, ਮਿਲਦੇ ਆਪਾਂ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਹਾਈਪ ਜ਼ਰੂਰ ਕਰਨਾ, ਲਾਈਕ ਕਮੈਂਟ ਸ਼ੇਅਰ ਦੇ ਨਾਲ ਨਾਲ ਹਾਈਪ ਡਨ ਜ਼ਰੂਰ ਕਰਨਾ। ਓਕੇ ਬਾਏ ਜੀ।